ਸਿਰ ਮਾਰ ਕੇ ਵੀ ਦੱਸ ਯਾਰ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਮਹਾਰਾਜ ਸਭ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ 'ਚ ਰੱਖੇ, ਲੰਮੀਆਂ ਉਮਰਾਂ ਬਖਸ਼ੇ। ਬਾਈ, ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦੇ, ਲੋੜੋਂ ਵੱਧ। ਉਹ ਜੇਲ੍ਹ ਵਾਲੀ ਵੀਡੀਓ ਦੇਖ ਕੇ ਬੰਦੇ ਕਹਿੰਦੇ ਵੀ ਆਏਂ, ਉਹ ਬਾਈ ਜਮਾਂ ਸੱਚੀਆਂ ਗੱਲਾਂ। ਅੱਜ ਤੁਹਾਨੂੰ ਹੋਰ ਸੁਣਾਉਣਾ ਜੇਲ੍ਹ ਵਾਲੀ। ਬਾਹਲੀ ਨਹੀਂ ਤਾਂ ਲੰਮੀ ਹੋ ਜੂ ਵੀਡੀਓ। ਹੁਣ ਸਾਨੂੰ ਇੱਕ ਇਹ ਨਹੀਂ ਪਤਾ, ਤੁਸੀਂ ਕਮੈਂਟ ਕਰਕੇ ਨਹੀਂ ਦੱਸਦੇ ਵੀ ਵੀਡੀਓ ਐਡੀ ਕੁ ਬਣਾਇਆ ਕਰੋ। ਅਸੀਂ ਨਵੇਂ ਬੰਦੇ ਆ ਯਾਰ, ਥੋੜ੍ਹਾ ਬਹੁਤਾ ਦੱਸੋ ਨਾ ਵੀ ਐਡੀ ਕੁ ਵੀਡੀਓ ਬਣਾਓ। ਚਲੋ ਛੱਡੋ, ਜਦੋਂ ਅਸੀਂ ਫੜੇ ਗਏ, ਸਾਥੋਂ ਪਹਿਲਾਂ ਗੁਰਪਾਲਾ ਫੜਿਆ ਹੋਇਆ ਸੀ ਮੋਗੇ ਵਾਲਾ, ਫਿਰ ਕੁਲਵੀਰ ਨਰੂਆਣੀਆਂ, ਇੱਕ ਪੂਰਨ ਸੀਗਾ, ਰਾਵਾਂ ਦਾ ਮੁੰਡਾ ਸੀਗਾ ਇੱਧਰੋਂ ਬੇਟ ਸਿੱਧਵਾਂ ਦੇ ਉਤਲੇ ਪਾਸਿਓਂ, ਪੂਰਨ ਸਿੰਘ। ਉੱਧਰੋਂ ਸਾਨੂੰ ਫੜ ਲਿਆ, ਸਾਨੂੰ ਸੀਏ ਲੈ ਗਏ। ਸਾਡੇ ਤੇ ਫੇਰੀ ਬਈ ਚੰਗੀ ਡਾਂਗ ਉਹਨਾਂ ਨੇ, ਹਜੇ ਤਾਂ ਅਫਸਰ ਚੰਗੇ ਸੀਗੇ, ਉਦੋਂ DSP ਸਰਦਾਰ ਵਰਿਆਮ ਸਿੰਘ ਸੀਗਾ। ਤੇ ਫੋਨ ਬੰਦ ਕਰ ਲਓ ਯਾਰ ਆਪਦੇ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਮੇਰਾ ਮੁੜ ਕੇ ਮੋਸ਼ਨ ਟੁੱਟ ਜਾਂਦਾ, ਗੱਲ ਭੁੱਲ ਜਾਂਦੀ ਹੈ। ਉਹ ਬਾਈ ਜਦੋਂ ਸਾਡੇ ਤੇ ਵੀ ਲੱਗੀ ਝੁੱਟੀ, ਤੇ ਲੱਗਣੀ ਸੀ। ਤੁਹਾਨੂੰ ਮੈਂ ਕੀ ਕਿਹਾ ਸੀ ਓਏ?
ਚੱਲ।
ਭੈਣ ਦੀ ਫੁੱਦੀ ਜਾਵੇ ਸਾਲੇ।
ਇਹ ਤਾਂ ਬੋਲਿਆ ਹੀ ਨਹੀਂ ਫੋਨ।
ਉਹ ਯਾਰ ਭੈਣ ਚੋਦ ਮੈਨੂੰ ਗੁੱਸਾ ਆ ਜਾਂਦਾ ਫਿਰ ਭੈਣ ਦਾ ਯਾਰ, ਮੂਡ ਟੁੱਟ ਜਾਂਦਾ।
ਦੁਬਾਰਾ ਤੋਂ ਕਰੀਏ ਹੁਣ ਸ਼ੁਰੂ।
ਜਾ ਭੱਜੋ ਦੋਨੇ, ਉੱਠ ਜਾਓ ਇੱਥੋਂ, ਜਾਂਦੇ ਰਹੋ, ਚੱਲੀ ਜਾਣ ਦੇ ਯਾਰ, ਦੁਬਾਰਾ ਤੋਂ ਕੀ ਆ। ਤੇ ਉਹ ਭਾਈ ਜਦੋਂ ਫੜ ਲਿਆ ਸਾਨੂੰ ਤੇ ਉਹ ਮਾਰਨ ਕੱਛਾਂ ਸੀਏ ਵਾਲੇ ਵੀ ਟਰੱਕ ਫੜ ਲਿਆ, ਤੇ ਟਰੱਕ ਤਾਂ ਫੜਿਆ ਹੋਇਆ ਸੀਗਾ ਉਹਨਾਂ ਦਾ। ਉਧਰੋਂ ਭਾਈ ਬੈਲ ਮਾਰਦਿਆ ਕਰੇ DSP ਸਾਹਿਬ। ਜਦੋਂ ਬੈਲ ਮਾਰੇ ਸਾਡਾ ਹਲਕ ਉਦੋਂ ਹੀ ਸੁੰਘ ਜਾਇਆ ਕਰੇ ਵੀ ਪਤਾ ਨਹੀਂ ਕਿਹਦੀ ਵਾਰੀ ਆ ਗਈ। ਸਾਡੀ ਤਾਂ ਐਵੇਂ ਕਹਿ ਲਈਏ ਉਹਨਾਂ ਨੇ ਵਿਚਾਰਿਆਂ ਨੇ ਇੱਕ ਲਾਈ ਹੈ ਝੁੱਟੀ, ਉਹੀ ਤਸੱਲੀਆਂ ਕਰਾ ਦਿੱਤੀਆਂ। ਤੇ ਪੂਰਨ ਦੀ ਵਾਰੀ ਗੇੜੇ ਨਾਲ ਆ ਜਾਇਆ ਕਰੇ, ਕਦੇ ਕੁਲਵੀਰ ਨੂੰ ਕੱਢ ਲਿਆ ਕਰਨ ਨਰੂਆਣੀਏ ਨੂੰ, ਕਦੇ ਪੂਰਨ ਨੂੰ, ਤੇ ਸਾਡੇ ਰੋਟੀ ਨਾ ਲੰਘੇ। ਉਹ ਪੂਰਨ ਵੀ ਬੜਾ ਜਿੱਦੀ ਬੰਦਾ ਸੀ। ਉਹ ਆਂਹਦਾ ਵੀ ਮੈਂ ਉਹਨੂੰ, ਉਹ ਉਦੋਂ ਨਾ ਟਰੈਕਟਰਾਂ ਦੀ ਚੋਰੀ ਚਾਰੀ ਹੋਈ ਵੀ ਸੀ ਕੋਈ। ਉਹ ਆਂਹਦੇ ਵੀ ਤੂੰ ਟਰੈਕਟਰ ਚੋਰੀ ਕਰੇ ਆ। ਪੂਰਨ ਆਂਹਦਾ ਵੀ ਮੈਂ ਟਰੈਕਟਰ ਨਹੀਂ ਚੋਰੀ ਕਰੇ, ਮੇਰੇ ਤੇ ਇਹਨਾਂ ਵਾਲਾ ਟਰੱਕ ਡੋਡਿਆਂ ਦਾ ਹੀ ਪਾ ਦਿਓ ਬਣਿਆ ਬਣਾਇਆ। ਉਹ ਆਂਹਦੇ ਇਹ ਤੇਰੇ ਤੇ ਕਿਵੇਂ ਪਾ ਦਈਏ, ਤਾਂ ਇਹਨਾਂ ਦਾ। ਕਹਿੰਦਾ ਪਾ ਦਿਓ, ਮੈਂ ਮੰਨ ਲੂੰ ਮੇਰਾ, ਪਰ ਆਹ ਨਹੀਂ, ਮੈਂ ਚੋਰੀ ਨਹੀਂ ਮੰਨਦਾ। ਉਹ ਭਾਈ ਉਹ ਕੁੱਟਿਆ ਕਰਨ, ਕੁੱਟ ਕੇ ਜਦੋਂ ਸਾਡੇ ਕੋਲੇ ਹਵਾਲਾਤ ਚ ਆਇਆ ਕਰੇ, ਇੰਨੇ ਤਾਂ ਬੰਦੇ, ਇੰਨੀਆਂ ਤਾਂ ਪਾਰਟੀਆਂ, ਇੱਕ ਗੁਰਪਾਲਾ ਹੋ ਗਿਆ, ਇੱਕ ਕੁਲਵੀਰ ਹੋ ਗਿਆ, ਇੱਕ ਪੂਰਨ ਹੋ ਗਿਆ, ਇੱਕ ਅਸੀਂ ਹੋ ਗਏ, ਚਾਰੇ ਪਾਰਟੀਆਂ ਟੌਪ ਦੀਆਂ। ਤੇ ਉਹਦਾ ਮਾਰਨ ਕੱਛਾਂ ਤੇ ਜਿਹੜਾ ਬਾਬਾ ਮੁਨਸ਼ੀ ਸੀ, ਉਹਦਾ ਦੇਗ ਬਣਾ ਕੇ ਵੰਡਿਆ ਕਰੇ ਰੋਜ਼। ਚਲੋ ਜੀ, ਉਧਰ ਜਦੋਂ ਪੂਰਨ ਤੇ ਬੈਲ ਮਾਰੀ, ਪੂਰਨ ਨੂੰ ਕੱਢ ਲਓ ਬਾਹਰ, ਪੂਰਨ ਤੇ ਫੇਰੀ ਝੁੱਟੀ ਤੇ ਪੂਰਨ ਅੰਦਰ ਆਇਆ। ਜਿੱਦੀ ਉਹ ਵੀ ਮਾਂ ਦਾ ਪੁੱਤ ਬੜਾ ਸੀ ਵੀ, ਉਹਦੇ ਤੇ ਪਹਿਲਾਂ ਵੀ 60-65 ਪਰਚੇ ਸੀਗੇ।
ਉਹ ਕੁੱਟਣੋਂ ਨਹੀਂ ਹਟੇ, ਉਹ ਬੀੜੀ ਮੰਗਣੋਂ ਨਹੀਂ ਹਟਿਆ। ਆ ਕੇ ਤੇ ਮੈਨੂੰ ਕਹਿੰਦਾ, "ਗਿੱਲ ਬਾਈ ਬੀੜੀ ਦਵਾ।" ਉਹ ਜਿਹੜਾ ਉੱਥੇ ਹੁੰਦਾ ਸੰਤਰੀ, ਉਹ ਆਇਆ ਕਰੇ, ਮੈਂ ਕਿਹਾ, "ਯਾਰ ਬਾਈ ਬਣ ਕੇ ਨਾ ਇਹਨੂੰ ਇੱਕ ਬੀੜੀ ਦੇ ਦੇ ਯਾਰ।" ਉਹ ਆਂਹਦਾ, "ਯਾਰ ਐਂ ਮੈਂ ਕਿਵੇਂ ਦੇ ਦਿਆਂ?" ਮੈਂ ਕਿਹਾ, "ਯਾਰ ਤੂੰ ਪੁੱਛ ਕੇ ਦੇ ਦੇ, ਮੈਂ ਸਾਹਿਬ ਨੂੰ ਮਿੰਨਤ ਤਰਲਾ ਕਰ ਲੈਨਾ ਭਰਾਵਾ, ਹੋਰ ਕੀ ਆ। ਇੱਕ ਤਾਂ ਤੁਸੀਂ ਕੁੱਟੀ ਜਾਂਦੇ ਆ, ਇਹ ਪਤੰਦਰ ਉੱਤੋਂ ਬੀੜੀਆਂ ਮੰਗੀ ਜਾਂਦਾ, ਤੇ ਤੂੰ ਦੇ ਦੇ।" ਉਹ ਬਸ ਕੁੱਟ ਖਾ ਕੇ ਆਇਆ ਕਰੇ, ਇੱਕ ਬੀੜੀ ਮੰਗ ਲਿਆ ਕਰੇ, ਪਰ ਉਹ ਨਹੀਂ ਮੰਨਿਆਗਾ ਉਹ ਚੀਜ਼। ਫੇਰ ਭਰਾਵਾ ਉੱਧਰੋਂ ਅਸੀਂ ਉੱਥੇ ਬੈਠੇ, ਹੁਣ ਮਾਲ ਵਾਧੂ ਸੀ, ਅੱਧਾ ਕਿਲੋ ਸਾਡੇ ਕੋਲੇ ਰੱਖਤਾ, ਸਾਡੇ ਕਿੱਥੇ ਡੋਡੇ ਲੰਘਣ ਉੱਥੇ ਭੈਣ ਨੇ। ਉਹ ਜਾਨ ਸਹਿ ਸਹਿ ਕਰੇ ਵੀ ਪਤਾ ਨਹੀਂ ਡਾਂਗ ਕਦੋਂ ਚੱਕ ਲੈਣੀ ਇਹਨਾਂ ਨੇ। ਉਹ ਬੈਲ ਜਿਹੀ ਵੱਜੇ ਭੈਣ ਦੇ ਨਹੀਂ, ਦਿਲ ਕੱਢ ਲਿਆ ਕਰੇ ਵੀ ਪਤਾ ਨਹੀਂ ਕਿਹਦੀ ਵਾਰੀ ਆ ਗਈ, ਕਿਹਦੀ ਆ ਗਈ। ਚਲੋ ਜੀ, ਬਾਹਲੀ ਗੱਲ ਨਹੀਂ ਤਾਂ ਲੰਮੀ ਹੋ ਜਾਣੀ ਇੱਥੋਂ। ਚਲੋ ਮੈਂ ਦੱਸਦਾ ਤੁਹਾਨੂੰ, ਸਟਾਫ ਵਾਲਿਆਂ ਨੇ, ਸੀਆਈਏ ਸਟਾਫ ਜਗਰਾਉਂ, ਚੰਗੀ ਝੁੱਟੀ ਫੇਰੀ ਸਾਡੇ ਤੇ, ਚੰਗਾ ਸਾਨੂੰ ਪਿਆਰ ਕਰਿਆ ਉਹਨਾਂ ਨੇ, ਐਵੇਂ ਕਹਿ ਦਈਏ। ਹਜੇ ਤਾਂ ਉਹਨਾਂ ਦੀ ਵੀ ਮਿਹਰਬਾਨੀ ਕਰਦੇ ਆਂ ਡੀਐਸਪੀ ਸਾਹਿਬ ਦੀ, ਵਧੀਆ ਬੰਦੇ ਸੀ। ਜੇ ਮੇਰੇ ਚੱਡੇ ਚੁੱਡੇ ਪਾੜ ਦਿੰਦੇ, ਮੈਂ ਤਾਂ ਮਰ ਜਾਂਦਾ ਜੇਲ੍ਹ ਦੇ ਵਿੱਚ ਹੀ। ਇਹਨੂੰ ਵੀ ਬੰਦ ਕਰ ਦੇ। ਤੇ ਉਹ ਮੰਨ ਗਏ, ਉਹਨਾਂ ਨੇ ਦੱਸਿਆ, ਮੈਂ ਕਿਹਾ ਮੇਰਾ ਗੋਡਾ ਟੁੱਟਿਆ ਹੋਇਆ, ਮੇਰਾ ਪਸਲੀਆਂ ਟੁੱਟੀਆਂ। ਚਲੋ ਉਹਨਾਂ ਨੇ ਲੱਤਾਂ ਨਹੀਂ ਖਿੱਚੀਆਂ। ਚਲੋ ਜੀ, ਜਦੋਂ ਉਦੋਂ ਬਾਅਦ ਸਾਨੂੰ ਅੰਮ੍ਰਿਤਸਰ ਲੈ ਗਏ, ਦੋ ਤਿੰਨ ਬੰਦੇ ਜਿਹੜੇ ਮੇਨ ਸੀ ਉੱਥੇ ਬਾਈ ਜੀ, 6.5, 6.75, 7 ਫੁੱਟ ਦੇ ਮੁੰਡੇ। ਦੇਖੋ ਜਦੋਂ ਮਹਾਰਾਜ ਮਦਦ ਕਰਦਾ, ਉਹ ਸਾਨੂੰ ਉੱਥੇ ਉਹਨਾਂ ਨੇ ਅੰਮ੍ਰਿਤਸਰ ਜਮ੍ਹਾਂ ਕਰਾਤਾ, ਜਿਵੇਂ ਲੱਡਾ ਕੋਠੀ ਆ, ਉਵੇਂ ਅੰਮ੍ਰਿਤਸਰ ਆ। ਤੇ ਉਹ ਮੁਲਾਜ਼ਮ ਵਿਚਾਰੇ ਉੱਥੇ ਜਾ ਵੜੇ ਦਰਬਾਰ ਸਾਹਿਬ ਮੱਥਾ ਟੇਕਣ। ਉੱਥੋਂ ਮੱਥਾ ਟੇਕ ਕੇ ਸਾਡੇ ਵਾਸਤੇ ਦੇਗ ਲੈ ਕੇ ਆਏ। ਇੱਕ ਗੱਲੋਂ ਤਾਂ ਅਸੀਂ ਹੱਸ ਗਏ, ਇੱਕ ਗੱਲੋਂ ਅਸੀਂ ਪਛਤਾਈਏ ਵੀ ਕਰੀਏ ਤਾਂ ਕਰੀਏ ਕੀ। ਫਿਰ ਭਰਾਵਾ ਮਹਾਰਾਜ ਦੇ ਰੰਗ, ਸਾਨੂੰ ਦੇਗ ਖਵਾਈ ਉਹਨਾਂ ਨੇ ਉੱਥੇ। ਦੇਗ ਖਵਾ ਕੇ ਤੇ ਹਰੀਕੇ ਲੈ ਆਏ ਪੱਤਣ ਤੇ। ਉੱਥੇ ਕਹਿੰਦੇ ਵੀ ਚਲੋ ਤੁਹਾਨੂੰ ਮੱਛੀ ਖਵਾਉਣੇ ਆ। ਹੁਣ ਮੱਛੀ ਬਾਈ, ਪੁਲਿਸ ਦਾ ਬੰਦਾ ਫੜਿਆ ਹੋਵੇ, ਕਿੱਥੇ ਲੰਘਦੀਆਂ ਮੱਛੀਆਂ? ਮੱਛੀ ਮੁੱਛੀ ਨਹੀਂ ਲੰਘਦੀ ਗੀ। ਚਲੋ ਉਹਨਾਂ ਨੇ ਲੈ ਲਈ ਕਿਲੋ 1.5 ਕਿਲੋ ਵਿਚਾਰਿਆਂ ਨੇ, ਗੱਡੀ 'ਚ ਹੀ ਬੈਠਿਆਂ ਨੂੰ ਸਾਨੂੰ ਖਵਾਈ, ਨਾਲੇ ਪੁੱਛੀ ਜਾਣ ਜਿਹੜੀ ਅੱਧਾ ਕਿਲੋ ਫੀਮ ਆ ਉਹ ਦੇ ਦਿਓ। ਉਹ ਮੈਂ ਕਿਹਾ ਬਾਈ, ਜਦੋਂ ਤੁਹਾਨੂੰ ਇਹ ਟਰੱਕ ਡੋਡਿਆਂ ਦਾ ਤੁਹਾਡੇ ਸੀਏ 'ਚ ਖੜ੍ਹਾ, ਜੇ ਸਾਡੇ ਕੋਲ ਅੱਧਾ ਕਿਲੋ ਫੀਮ ਹੁੰਦੀ ਤੇ ਅਸੀਂ ਛਿੱਤਰ ਜ਼ਰੂਰ ਖਾਣੇ ਅੱਧਾ ਕਿਲੋ ਫੀਮ ਪਿੱਛੇ, ਉਹ ਵੀ ਤੁਹਾਨੂੰ ਦੇ ਦਿੰਦੇ। ਉਹ ਸਾਡੇ ਕੋਲ ਹੈ ਉਹ ਹੀ ਨਹੀਂ ਸੀਗੀ। ਚਲੋ 4-5 ਦਿਨ ਉੱਥੇ ਰੱਖਿਆ, ਉਦੂੰ ਗਾਂਹ ਬਾਈ ਸਾਨੂੰ ਉਹਨਾਂ ਨੇ ਜੇਲ੍ਹ ਭੇਜਤਾ। ਸਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ ਯਾਰ, ਨਵੇਂ ਬੰਦੇ ਸੀਗੇ, ਤਾਂ ਫਸ ਗਏ ਜਿਵੇਂ ਫਸ ਗਏ ਬਸ। ਫੇਰ ਭਰਾਵਾ ਉੱਥੇ ਭੇਜਤਾ ਜੇਲ੍ਹ। ਜੇਲ੍ਹ ਜਾ ਕੇ ਤੇ ਜੇਲ੍ਹ 'ਚ ਇਕੱਠ ਬੜਾ, ਜਿਵੇਂ ਉਹ ਕਹਿੰਦੇ ਆ ਨਾ ਮਜੀਠੀਆ ਤੇ ਉਹ ਅੰਮ੍ਰਿਤਸਰ ਵਾਲੇ ਦਾ ਕੀ ਨਾਮ ਹੈ ਮੰਤਰੀ ਦਾ, ਜਿਹੜਾ ਕਪਿਲ ਸ਼ੋਅ 'ਚ ਜਾਂਦਾ ਯਾਰ?
ਨਵਜੋਤ ਸਿੱਧੂ।
ਨਵਜੋਤ ਸਿੱਧੂ। ਉਹ ਕਹਿੰਦਾ ਨਾ ਉੱਥੇ 8-8 ਫੁੱਟ ਦੀਆਂ ਚੱਕੀਆਂ, ਤੇ ਵਾਕਈ ਸੱਚੀ ਗੱਲ ਉਹਨਾਂ ਦੀ। ਉੱਥੇ 8-8 ਫੁੱਟ ਦੀਆਂ ਚੱਕੀਆਂ ਹੀ ਆ, 8 ਫੁੱਟ ਜਗ੍ਹਾ ਇਹਨੂੰ ਤੇ 8 ਹੀ ਐ ਇਹਨੂੰ, ਤੇ ਉਹਦੇ 'ਚ ਅਸੀਂ ਛੇ ਬੰਦੇ।
ਬਾਈ ਜੀ ਨਾਲ ਦੇ ਤਾਂ ਸੌਂ ਗਏ, ਮੈਂ ਤਾਂ ਆਪਦਾ ਕੁੜਤਾ ਲਾਹ ਕੇ ਥੱਲੇ ਵਿਛਾਇਆ, ਉੱਤੇ ਪਿਆ ਤੇ ਭੜਕ ਭੜਕ ਉੱਠਾਂ, ਭੈਣ ਜਾਨ ਨਿਕਲੇ ਵੀ ਹੋ ਕੀ ਗਿਆ ਸਾਲਾ ਮੇਰਾ। ਇੱਕ ਨਸ਼ਾ ਨੁਸ਼ਾ ਖਾਂਦੇ ਸੀਗੇ, ਬੜਾ ਬੁਰਾ ਹਾਲ ਹੋਇਆ ਉੱਥੇ। ਰਾਤ ਬੜੀ ਔਖੀ ਕੱਢੀ, ਸਾਰੇ ਸੌਂ ਗਏ, ਮੇਰੇ ਨਾਲ ਦੇ ਵੀ ਹੋਰ ਵੀ। ਮੈਨੂੰ ਤਾਂ ਬਾਈ ਨੀਂਦ ਨਹੀਂ ਆਈ ਉੱਥੇ। ਤੜਕੇ ਨੂੰ ਫਿਰ ਉੱਥੇ ਡੀ ਐਡਿਕਸ਼ਨ, ਫਿਰ ਉਹ ਨਸ਼ਾ ਛਡਾਊ ਸੈਂਟਰ, ਉਹਨੂੰ ਡੀ ਐਡਿਕਸ਼ਨ ਕਹਿ ਦਿੰਦੇ ਆ। ਤੜਕੇ ਨੂੰ ਸਾਨੂੰ ਫਿਰ ਉਹਦੇ 'ਚ ਪਾਇਆ, ਫਿਰ ਉੱਥੇ ਕੱਢੇ 8-9 ਦਿਨ। ਫਿਰ ਉਦੋਂ ਬਾਅਦ ਆਹ ਵੇਖਿਆ ਹਿਸਾਬ ਕਿਤਾਬ ਵੀ ਕੀ ਆ ਜੇਲ੍ਹ ਦਾ। ਫਿਰ ਚੱਕੀ ਲਈ, ਉਹ ਜਿਹੜੀ 8 ਫੁੱਟ ਵਾਲੀ, ਉਹਦੇ 'ਚ ਅਸੀਂ ਤਿੰਨ ਜਾਣੇ, ਤਿੰਨ ਚਾਰ ਜਾਣੇ, ਤਿੰਨ ਹੀ ਸੀਗੇ, ਤਿੰਨ ਜਾਣੇ ਰਹੇ। ਫਿਰ ਅਸੀਂ ਉੱਥੇ ਉਹ ਮੁੱਲ ਮਿਲਦੀਆਂ ਪੈਸਿਆਂ ਦੀਆਂ, ਪੈਸੇ ਦਿਓ ਤੇ ਲੈ ਲਓ, ਜੇ ਅਫਸਰ ਬਦਲ ਗਿਆ ਦੁਬਾਰਾ ਫਿਰ ਪੈਸੇ, ਫੋਨ ਚਲਾਉਣਾ ਉਹਦੇ ਪੈਸੇ, ਸਾਰਾ ਜੇਲ੍ਹ 'ਚ ਪੈਸੇ ਦਾ ਕੰਮ ਆ A ਤੋਂ Z। ਰੋਟੀ ਖਾਣੀ ਤੁਹਾਡੇ ਆਪਦੇ ਹੱਥ ਵੱਸ ਆ, ਚੰਗੀ ਖਾ ਲਓ ਮਾੜੀ ਖਾ ਲਓ, ਪਰ ਕੰਮ ਉੱਥੇ ਪੈਸੇ ਦਾ ਹੀ ਆ। ਉੱਥੇ ਹੁਣ ਮੁੰਡੇ ਚੰਗੇ ਘਰਾਂ ਦੇ ਵੀ ਆ, ਤਕੜੇ ਵੀ ਆ, ਨੱਕੇ ਵੀ ਆ। 76 ਦੇ ਵਿੱਚ ਬਾਈ ਜੀ ਇੰਨੇ ਬੰਦੇ ਬੀਬੀਆਂ ਨੇ ਫਸਾਤੇ, ਭੈਣਾਂ ਨੇ ਨੱਕੇ। 76 ਵਾਲੇ ਮੈਂ ਤੁਹਾਨੂੰ ਦੱਸਦਾ ਸੱਚੇ ਉਹ ਆ ਜਿਨ੍ਹਾਂ ਨੇ, ਉਹਨਾਂ ਨੂੰ ਭਾਵੇਂ ਫਾਹੇ ਲਾ ਦਿਓ, ਜਿਹਨੇ ਇੱਕ ਕੁੜੀ ਨਾਲ ਪੰਜ ਮੁੰਡਿਆਂ ਨੇ ਰੇਪ ਕਰਿਆ ਜਾਂ ਚੌਹਾਂ ਨੇ ਕਰਿਆ ਜਾਂ ਸੱਤਾਂ ਨੇ ਕਰਿਆ। ਜਿਹੜਾ ਇੱਕ ਕੁੜੀ ਤੇ ਇੱਕ ਮੁੰਡਾ, ਉਹਦਾ ਪਹਿਲਾਂ ਗੱਲਬਾਤ ਹੁੰਦੀ ਆ, ਬਾਅਦ ਚ ਰੌਲਾ ਪਾ ਦਿੰਦੇ ਆ ਵੀ ਧੱਕੇ ਨਾਲ ਆਹ ਕੁਛ ਕਰ ਗਿਆ। ਜਿੰਨੇ ਬੰਦੇ ਜੇਲ੍ਹ 'ਚ 76 ਵਾਲਾ ਕੋਈ ਨਹੀਂ ਮੰਨਦਾ ਵੀ ਇਹ 76 ਵਾਲਾ ਸੱਚਾ। ਕੋਈ ਹੋਣਗੇ ਦੋ ਚਾਰ ਸੱਚੇ ਵੀ ਹੋਣਗੇ, ਕਹਿੰਦੇ ਹੁੰਦੇ ਆ ਪੰਜ ਉਂਗਲ ਇੱਕੋ ਜਿਹੀਆਂ ਨਹੀਂ ਹੋਣਗੇ, ਕੋਈ 5 4 10 ਉਹ ਵੀ ਹੋਣਗੇ ਤੇ ਪਰ ਸਾਰੇ ਨਹੀਂ। ਸਾਰੇ ਤਾਂ ਲੋਕੀ ਲਾਗਬਾਜ਼ ਨਹੀਂ ਫਸਾਈ ਜਾਂਦੇ ਵੀ ਪਵਾ ਦਿਓ ਪਰਚਾ, ਨਾਲੇ ਪੈਸੇ ਲਵਾਂਗੇ ਤੇ ਨਾਲੇ ਉਹ ਕਰਾਂਗੇ ਜੋ ਕਰਾਂਗੇ। ਫਿਰ ਬਈ ਬੰਦੇ ਜਾਣਨ ਲੱਗ ਪਏ ਮੈਨੂੰ ਗਿੱਲ ਮੋਗੇ ਵਾਲੇ ਦੇ ਨਾਂ ਤੇ। ਸਾਡੀ 15 ਦਿਨਾਂ ਬਾਅਦ ਖਣੀ 13 ਦਿਨਾਂ ਬਾਅਦ ਤਰੀਕ ਹੁੰਦੀ ਸੀ ਕੋਰਟ ਦੇ ਵਿੱਚ, ਜੱਜ ਸਾਹਿਬ ਦੇ ਹਾਜ਼ਰ ਹੋਣਾ ਹੁੰਦਾ ਸੀ। ਤੇ ਅਸੀਂ ਵੀ ਘਰੇ ਫੋਨ ਲਾ ਦੇਣਾ ਵੀ ਰੋਟੀ 15-20 ਬੰਦਿਆਂ ਦੀ ਲਿਆਓ, ਤੇ ਮੇਰੇ ਘਰ ਵਾਲੀ ਨੇ ਤੇ ਮਾਤਾ ਨੇ ਰੋਟੀਆਂ ਲੈ ਕੇ ਜਾਣੀਆਂ 30-35 ਬੰਦਿਆਂ ਦੀਆਂ। ਉਹ ਜਿਹੜੀ ਪੇਸ਼ੀ ਹੁੰਦੀ ਹੈ ਨਾ 15 ਦਿਨਾਂ ਬਾਅਦ, ਉਹਦੇ ਤੇ 25, 30, 35, 37, 40 ਜਣੇ ਜਿੰਨਿਆਂ ਦੀ ਪੇਸ਼ੀ ਉਹਨਾਂ ਨੂੰ ਲਿਆਉਣਾ ਪੈਂਦਾ ਅੱਡੋ ਅੱਡੀ ਕੋਰਟ 'ਚ। ਸਾਡਾ ਸੀਗਾ ਸੈਸ਼ਨ ਜਗਰਾਵਾਂ ਸੈਸ਼ਨ, ਕੋਈ ਲੁਧਿਆਣਾ ਸੈਸ਼ਨ, ਕੋਈ ਕਿਤੋਂ ਦਾ ਕੋਈ ਕਿਤੋਂ ਦਾ। ਜਾਣੀ ਜਿਹੜੇ ਸਾਡੇ ਨਾਲ ਹੁੰਦੇ ਸੀ, ਉਹਨਾਂ ਦਾ ਤਾਂ ਚਾਅ ਚੜ੍ਹ ਜਾਂਦਾ ਵੀ ਅੱਜ ਗਿੱਲ ਨਾਲ ਚੱਲੇ ਆ ਤੇ ਕੋਈ ਚੱਕਰ ਨਹੀਂ ਰੋਟੀ ਪਾਣੀ ਦਾ ਹੋਰ ਕਾਹੇ ਦਾ। ਫਿਰ ਬਈ ਵਿੱਚ ਪੰਜ ਸੱਤ ਡਿੱਗੀਆਂ ਵੀ ਹੁੰਦੀਆਂ ਸੀ, ਉਹ ਕਿਆ ਕਰਨ, ਸਾਡਾ ਮਸਲਾ ਹੱਲ ਕਰਾ ਕੇ ਦਿਓ। ਆਪਾਂ ਬਈ ਸਹੀ ਗੱਲ ਦੱਸਦੇ ਆ, ਇੱਕ ਦਿਨ ਮੁਲਾਜ਼ਮਾਂ ਨੂੰ ਲਾਂਭਾ ਨਹੀਂ ਆਉਣ ਦਿੱਤਾ ਕਿਸੇ ਗੱਲ ਦਾ ਵੀ, ਇੱਕ ਦਿਨ। ਕਿਉਂ ਆਪਾਂ ਗਲਤ ਕੰਮ ਕਰੇ ਹੀ ਨਹੀਂ ਕੋਈ, ਆਪਾਂ ਇਸ ਰੇਸ ਦੇ ਘੋੜੇ ਹੀ ਹੈ ਨਹੀਂ ਸੀਗੇ। ਫਸ ਗਏ, ਚਲੋ ਜਿਹੜਾ ਕੋ ਹੋ ਗਿਆ ਹੋ ਗਿਆ, ਅਣਜਾਣ ਪੁਣੇ ਚ ਸਾਰਾ ਕੁਝ ਹੋ ਗਿਆ।
ਉੱਥੇ ਰਹੇ। ਉੱਥੇ ਮੈਂ ਪਿਛਲੀ ਵੀਡੀਓ 'ਚ ਵੀ ਗੱਲ ਕਰੀ ਆ ਵੀ ਉਹ ਪਾਸਟਰਾਂ ਨੂੰ, ਪਾਸਟਰ ਧੱਕੇ ਨਾ ਆਇਆ ਕਰਨ। ਉਹ 'ਚ ਮੈਂ ਥੋੜ੍ਹੀ ਜਿਹੀ ਗੱਲ ਲੁੱਕ ਗਿਆ ਸੀ। ਪਾਸਟਰ ਧੱਕੇ ਨਾ ਆਇਆ ਕਰਨ ਤੇ ਬਹੁਤ ਬੰਦੇ ਤਾਂ ਜਾਂਦੇ ਨਹੀਂ ਸੀ, ਤੇ ਜਿਹੜੇ ਨਹੀਂ ਜਾਂਦੇ ਸੀ ਉਹਨਾਂ ਨੂੰ ਮੁਲਾਜ਼ਮ ਡਾਂਗਾਂ ਨਾਲ ਲੈ ਕੇ ਜਾਂਦੇ ਸੀ ਵੀ ਚਲੋ ਉੱਥੇ ਇਕੱਠ ਕਰੋ। ਛਿੱਤਰ ਪਰੇਡ ਹੁੰਦੀ ਸੀਗੀ। ਉਹ ਜਿਹੜਾ ਕੋਈ ਉਹੋ ਜਿਹਾ ਮਾੜਾ ਬੰਦਾ ਉੱਠ ਕੇ ਤੁਰ ਪੈਂਦਾ ਸੀਗਾ, ਮੂਹਰੇ ਲੱਗ ਪੈਂਦਾ ਸੀ, ਮੂਹਰੇ ਲਾ ਲਾ ਲੈ ਕੇ ਜਾਂਦੇ ਜਿਵੇਂ ਗਾਈਆਂ ਨੂੰ ਲਾ ਕੇ ਲੈ ਕੇ ਜਾਂਦੇ ਆ। ਹੁਣ ਜੇਲ੍ਹ 'ਚ ਤਾਂ ਯਾਰ ਬੰਦਾ ਬੇਵਸ ਆ, ਚਾਹੇ ਇੱਕ ਆ ਤੇ ਚਾਹੇ ਦੋ ਆ, ਚਾਹੇ ਪੰਜ ਆ, ਚਾਹੇ 50 ਹੀ, ਉਹਨਾਂ ਦੇ ਅੰਡਰ ਆ ਸਾਰਾ ਕੁਛ। ਜਿਹੋ ਜਿਹਾ ਉਹਨਾਂ ਨੇ ਦਾਲ ਪਾਣੀ ਰੋਟੀ ਦੇਤਾ, ਬਸ ਓਕੇ ਹੀ ਆ ਉਹ। ਵਾਹਿਗੁਰੂ ਕਹਿ ਕੇ ਆਏ, ਵਾਹਿਗੁਰੂ ਕਹਿ ਕੇ ਛਕ ਲਓ ਬਸ। ਉਵੇਂ ਲੋਕ ਖਾਂਦੇ ਦੇਖੇ। ਫੇਰ ਕੋਈ ਹੋਰ ਮਾੜਾ ਬੰਦਾ ਉੱਥੇ, ਸ਼ੇਰ ਤੇ ਬੱਕਰੀ ਇੱਕ ਥਾਂ ਹੀ ਪਾਣੀ ਪੀਂਦੇ ਆ। ਇਹ ਨਾ ਕੋਈ ਕਹਿ ਦੇਵੇ ਵੀ ਆਏ ਆ ਜਾਂ ਜਿਉਂ ਆ। ਉੱਥੇ ਸ਼ੇਰ ਨੇ ਪੀਣਾ, ਉੱਥੇ ਹੀ ਬੱਕਰੀ ਨੇ ਪੀਣਾ, ਜਾਣੀ ਤਕੜੇ ਮਾੜੇ ਮੂੜੇ ਵਾਲਾ ਕੋਈ ਸਵਾਲ ਨਹੀਂਗਾ। ਤੇ ਨਾ ਅਸੀਂ ਤਾਂ ਕਦੇ ਰੱਖਿਆ ਹੀ ਆ। ਸਾਡੇ ਨਾਲ ਤਾਂ ਮਜ਼੍ਹਬੀ ਸਿੱਖਾਂ ਦੇ ਮੁੰਡੇ ਉੱਥੇ ਵੀ ਸੀ, ਬਾਹਰ ਵੀ ਸੀ, ਹੈਗੇ ਵੀ ਆ, ਪਿੰਡ ਦਿਆਂ ਨੂੰ ਪਤਾ ਵੀ ਆ। ਤਕੜੇ ਬੰਦੇ ਨਾਲ ਘੱਟ ਰੱਖੀ ਆ, ਮਾੜੇ ਬੰਦੇ ਨਾਲ ਯਾਰੀ ਆ ਸਾਰਿਆਂ ਨਾਲ। ਫਿਰ ਉੱਥੇ ਬਈ ਦਾਲ ਆਇਆ ਕਰੇ, ਤੁਹਾਨੂੰ ਦੱਸਿਆ ਵੀ ਇੱਕ ਜੱਗ 'ਚ 17 ਬੰਦਿਆਂ ਦੀ ਦਾਲ ਤੇ ਮੂੰਗੀ ਦਾ 100 ਦਾਣਾ। ਇਹ ਵੜ ਗਏ ਧੱਕੇ ਨਾਲ ਉੱਥੇ, ਐਂ ਕਰਾਂਗੇ, ਸਾਡਾ ਸੁਣੋ, ਭਾਸ਼ਣ ਸੁਣੋ, ਉਹ ਸੁਣੋ। ਹੁਣ ਜਿਹੜੇ ਮਜਬੂਰ ਸੀ ਉਹਨਾਂ ਨੂੰ ਸੁਣਨਾ ਵੀ ਪਿਆ। ਉਹ ਗੱਲ ਮੈਂ ਉਹੀ ਅੰਮ੍ਰਿਤਸਰ ਕਮੇਟੀ ਦੀ ਕਰੀ ਸੀਗੀ ਵੀ ਬਾਈ ਜੀ ਤੁਸੀਂ ਬਹੁਤ ਕੁਝ ਕਰ ਸਕਦੇ ਆ, ਜਥੇਦਾਰ ਜੀ, ਕਰੋ ਜੀ ਉੱਥੇ, ਕੁਛ ਨਾ ਕੁਛ ਦੇ ਦੂ ਆਇਆ ਕਰੋ ਬਾਹਰੋਂ। ਫਿਰ ਹੋਰ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇੱਥੇ 2 ਰੁਪਈਏ ਕਿੱਲੋ ਤੁਹਾਡੀ ਮੰਡੀ 'ਚ ਗੋਭੀ ਵਿਕਦੀ ਆ, ਤੇ ਜੇ ਤੁਸੀਂ ਗੱਡੀ 'ਚ ਵੀ ਪਾ ਕੇ ਲੈ ਕੇ ਜਾਂਦੇ ਆ ਤੇ 4000 ਰੁਪਈਆ, 3500 ਕਿਰਾਇਆ, ਉੱਥੇ ਵਿਕਦੀ ਨਹੀਂ। ਉੱਥੇ ਬਾਹਰ ਵੀ ਤਾਂ ਲਾਹ ਕੇ ਹੀ ਆਉਣੇ ਆ। ਵਧੀਆ ਚੀਜ਼, ਵਧੀਆ ਗੋਭੀ ਹੁੰਦੀ ਆ। ਉਹ ਮੈਂ ਆਪ 22 ਸਾਲ ਗੋਭੀ ਲਾਈ ਆ। ਤੇ ਉੱਥੇ ਉਹ ਜੇਲ੍ਹ 'ਚ ਲਾਹ ਦਿਆ ਕਰੋ, ਲੁਧਿਆਣਾ ਜੇਲ੍ਹ 'ਚ। ਜੇ ਕੋਈ ਫਰੀਦਕੋਟ ਜਾਂਦਾ, ਉਹ ਫਰੀਦਕੋਟ ਜੇਲ੍ਹ 'ਚ ਲਾਹ ਦੇਵੇ, ਆਲੂ ਲਾਹ ਆਵੇ, ਗੋਭੀ ਲਾਹ ਆਵੇ। ਪਰ ਆਪਾਂ ਕਰਦੇ ਹੀ ਨਹੀਂ, ਆਪਾਂ ਨੇ ਸਾਨੂੰ ਕੀ ਆ। ਉਹ ਤਾਂ ਬਈ ਉਹਨੂੰ ਆ ਜਿਹਦਾ ਬੰਦਾ ਫਸਿਆ। ਕੋਈ ਕੇਲੇ ਲੈ ਕੇ ਨਹੀਂ ਜਾਂਦਾ ਮਗਰ, ਚਾਚੇ ਮਾਮੇ ਦਾ ਮੁੰਡਾ, ਤਾਏ ਦਾ ਕੋਈ ਹੋਵੇ। ਅਗਲਾ ਆਂਹਦਾ ਇਹਨੇ ਕਿਹੜਾ ਹੁਣ ਆਉਣਾ, ਆਈਂ ਕਹਿੰਦੇ ਇਹਨੇ ਕਿਹੜਾ ਆਉਣਾ। ਆਉਣ ਨੂੰ ਤਾਂ ਉਹ ਮਹਾਰਾਜ ਨਾ ਮਾਰੇ ਬੰਦੇ ਨੂੰ, ਸਭ ਬੰਦੇ ਉੱਥੋਂ ਆਉਂਦੇ ਆ। ਨਾ ਕਹਿੰਦੇ, ਮੈਂ ਉੱਥੇ ਕਹਾਵਤ ਸੁਣੀ ਆ, ਕਹਿੰਦੇ ਨਾ ਰੇਲ ਤੇ ਨਾ ਜੇਲ੍ਹ ਬੰਦੇ ਨੂੰ ਰੋਕ ਨਹੀਂ ਸਕਦੀ। ਕੋਈ ਟਾਈਮ ਹੁੰਦਾ ਮਾੜਾ, ਕੋਈ ਸਾਲ, 2 ਸਾਲ, 4 ਸਾਲ ਨਿਕਲ ਜਾਂਦਾ, ਆ ਜਾਂਦਾ ਬੰਦਾ। ਤੇ ਉਹ ਵਾਕਿਆ ਸੱਚੀ ਗੱਲ ਆ, ਰੇਲ ਤੇ ਜੇਲ੍ਹ ਬੰਦਾ ਨਹੀਂ ਰੋਕਦੀ। ਪਰ ਇਹ ਨਹੀਂ ਤੁਸੀਂ ਗਲਤ ਕੰਮ ਕਰਕੇ ਜਾਓ ਉੱਥੇ ਤੇ ਲੱਤ ਵੱਢ ਜਾਓ ਕਿਸੇ ਦੀ, ਕਿਸੇ ਦੀ ਬਾਂਹ ਵੱਢ ਜਾਓ, ਲੈਣਾ ਕੀ ਆ? ਇਹੋ ਜਿਹਾ ਕੰਮ ਨਾ ਕਰਿਓ। ਇਹ ਨਾ ਹੋਵੇ ਤੁਸੀਂ ਦਲੇਰੀ ਫੜ ਜਾਓ ਵੀ ਜੇਲ੍ਹ 'ਚ ਕੁਛ ਨਹੀਂ। ਚਿੱਤੜ ਨਾ ਬੱਠਲ ਵਰਗੇ ਹੋ ਜਾਂਦੇ ਆ, ਬਾਲ ਨਹੀਂ ਰਹਿੰਦਾ ਚਿੱਤੜਾਂ ਤੇ, ਭੁੰਜੇ ਪੈਣਾ ਪੈਂਦਾ ਪੱਥਰਾਂ ਤੇ। ਤੇ ਮੇਰਾ ਵੀਰ ਕੋਈ ਵੀਡੀਓ ਦੇਖ ਕੇ ਗਲਤ ਪਾਸੇ ਵੀ ਨਾ ਗਾਈਡ ਕਰ ਜੇ ਗੱਲ ਵੀ ਉੱਥੇ ਜੇਲ੍ਹ ਵੇਖਣ ਵਾਲੀ ਆ। ਕੁਛ ਨਹੀਂ ਵੇਖਣ ਵਾਲਾ ਉੱਥੇ। ਮਹਾਰਾਜ ਵੈਰੀ ਦੁਸ਼ਮਣ ਨੂੰ ਨਾ ਲੈ ਕੇ ਜਾਵੇ। ਜਿਹੜੇ ਜਿਹੜੇ ਗਏ ਆ ਉਹਨਾਂ ਨੂੰ ਹੀ ਪਤਾ ਕੀ ਭਾਅ ਵਿਕਦੀ ਆ ਉੱਥੇ।
ਗਲਤ ਮੈਸੇਜ ਨਾ ਪਹੁੰਚਾਇਓ ਵੀ ਖਣੀ ਜੇਲ੍ਹ ਹੀ ਵੇਖਣ ਵਾਲੀ ਚੀਜ਼ ਹੈ। ਜੇਲ੍ਹ ਦੇ ਵਿੱਚ ਕੁਝ ਨਹੀਂ ਦੇਖਣ ਵਾਲਾ, ਉਹ ਤਾਂ ਗਾਈਆਂ ਵਾਲਾ ਕੰਮ ਆ। ਫਿਰ ਜਿਹੜਾ ਬੰਦਾ ਜਿਹਨੂੰ ਸਜ਼ਾ ਹੋ ਜਾਂਦੀ ਆ, ਉਹ ਵੀ ਭਰਾ ਹੀ ਹੁੰਦਾ ਕੈਦੀ। ਉਹ ਕਈ ਵਿੱਚ ਬਚਕਾਟਾਂ ਕਰਦੇ ਆ। ਉਹ ਆਥਣੇ ਜਦੋਂ ਬੰਦ ਹੋਣਾ ਹੁੰਦਾ, ਤੜਕੇ ਜੇਲ੍ਹ ਖੁੱਲ੍ਹਦੀ ਆ 7 ਵਜੇ, 6 ਵਜੇ, 6 ਵਜੇ ਜੇਲ੍ਹ ਖੁੱਲ੍ਹ ਗਈ, 12 ਵਜੇ ਤਾਈਂ ਆਪਦਾ ਰੋਟੀ ਪਾਣੀ ਬਣਾਓ, ਨਹਾਓ ਧੋ, ਕੁਛ ਮਰਜ਼ੀ ਕਰੋ। 12 ਵਜੇ ਫਿਰ ਜੇਲ੍ਹ ਬੰਦ ਆ, ਬੰਦੀ ਕਹਿ ਦਿੰਦੇ ਉਹਨੂੰ, ਬੰਦੀ ਹੋ ਗਈ। 3 ਵਜੇ ਫਿਰ ਖੁੱਲ੍ਹਦੀ ਆ, ਆਥਣੇ 6 ਵਜੇ ਫਿਰ ਬੰਦ ਹੋ ਜਾਣੀ ਆ। ਤੇ ਉਹ ਜਿਹੜਾ ਆਥਣੇ ਬੰਦ ਕਰਦਾ, ਉਹ ਪਤਾ ਕਿ ਕੀ ਕਹਿੰਦਾ ਬੰਦਿਆਂ ਨੂੰ, ਚੰਗਿਆਂ ਭਲਿਆਂ ਨੂੰ? ਖੁੱਡੇ, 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 ਜਿਵੇਂ ਆਪਾਂ ਕੁੱਕੜ ਤਾੜਦੇ ਹੁੰਦੇ ਆ। ਤੇ ਉਵੇਂ ਬਈ ਜਿਵੇਂ ਆਪਣਾ ਪਸ਼ੂ ਆ, ਕਿੱਲੇ ਤੇ ਜਾ ਕੇ ਆਪ ਹੀ ਖੜ੍ਹ ਜਾਂਦਾ ਵੀ ਇੱਥੇ ਖੜ੍ਹਦਾ ਮੈਂ, ਉਵੇਂ ਬੰਦੇ ਨੂੰ ਜਾ ਕੇ ਖੜ੍ਹਨਾ ਪੈਂਦਾ ਵੀ ਆਹ ਮੇਰਾ ਟਿਕਾਣਾ ਤੇ ਇੱਥੇ ਹੀ ਆ ਸਾਰਾ ਕੁਛ। ਤੁਸੀਂ ਆਹ ਜੇਲ੍ਹ ਵਾਲੀ ਵੀਡੀਓ ਨੂੰ ਬੜਾ ਪਿਆਰ ਦਿੱਤਾ, ਬੜੀ ਵੇਖੀ ਆ, ਪਰ ਤੁਹਾਨੂੰ ਦੱਸਦਾ ਵੀ ਗਲਤ ਕੰਮ ਨਾ ਕੋਈ ਬੰਦਾ ਕਰਿਓ, ਲੋੜ ਹੀ ਨਹੀਂ। ਫਿਰ ਕਹਿ ਦਿੰਦੇ ਆ ਪੁਲਿਸ ਮੁਲਾਜ਼ਮ ਮਾੜੇ ਆ। ਸਾਰੀ ਪੁਲਿਸ ਚੰਗੀ ਨਹੀਂ, ਸਾਰੀ ਪੁਲਿਸ ਮਾੜੀ ਨਹੀਂ। ਵਿੱਚ ਬਹੁਤ ਬਹੁਤ ਚੰਗੇ ਅਫਸਰ ਪਏ ਆ, ਪੰਜ ਉਂਗਲਾਂ ਫੇਰ ਇੱਥੇ ਫੇਰ ਆਈਆਂ। ਸਾਰੀ ਪੁਲਿਸ ਇੱਕੋ ਜਿਹੀ ਨਹੀਂ, ਨਾ ਸਾਰੀ ਪੁਲਿਸ ਮਾੜੀ ਆ, ਨਾ ਚੰਗੀ ਆ। ਹੁਣ ਸਾਡਾ ਆਹ ਬੱਧਨੀ ਥਾਣਾ ਲੱਗਦਾ ਸਾਨੂੰ, ਜਿੰਨੇ ਵੀ ਮੁਲਾਜ਼ਮ ਆਏ ਆ ਬੱਧਨੀ ਥਾਣੇ 'ਚ, ਪਹਿਲਾਂ ਆਪਾਂ ਤਾਂ ਕਿਤੇ ਗਏ ਨਹੀਂ, ਐਵੇਂ ਕਹਿ ਦਈਏ। ਹੁਣ ਜਿੰਨੇ ਵੀ ਆਏ ਆ, ਚਾਹੇ ਕੋਈ ਛੋਟਾ ਅਫਸਰ ਆ, ਚਾਹੇ ਕੋਈ ਉਦੂੰ ਵੱਡਾ, ਉਦੂੰ ਵੱਡਾ, ਸਭ ਨੂੰ ਸਲੂਟ ਆ ਦਿਲੋਂ। ਬਹੁਤ ਵਧੀਆ ਮੁਲਾਜ਼ਮ ਆਏ ਇੱਥੇ ਅਫਸਰ, ਚਾਹੇ ਕੋਈ ਛੋਟੇ ਰੈਂਕ ਤੇ ਆ, ਕੋਈ ਵੱਡੇ ਰੈਂਕ ਤੇ ਆ। SHO ਸਾਹਿਬ ਬਹੁਤ ਵਧੀਆ ਬੰਦੇ ਬੱਧਨੀ ਥਾਣੇ ਦੇ, ਨਜਾਇਜ਼ ਨਹੀਂ ਕਰਦੇ ਉਹ ਵੀ ਬੰਦੇ ਨਾਲ ਧੱਕਾ ਕਰ ਲੈਣਗੇ। ਜੇ ਹੁਣ ਬੰਦੇ ਕੋਲੋਂ ਹੀ ਕੋਈ ਨਿਕਲਿਆ, ਫਿਰ ਤਾਂ ਪਰਚਾ ਪਾਉਣਾ ਹੀ ਪਾਉਣਾ। ਐਂ ਨਹੀਂ ਵੀ ਜਾਣੀ ਤੁਹਾਡੇ ਤੇ ਨੱਕਾ ਪਰਚਾ ਪਾ ਦੇਣਗੇ। ਇਹੋ ਜਿਹੇ ਮੁਲਾਜ਼ਮਾਂ ਨੂੰ ਦਿਲੋਂ ਸਲੂਟ ਆ। ਇੱਕ ਦਿਨ ਮੈਂ ਅੱਗੇ ਵੀ ਵੀਡੀਓ ਪਾਉਣੀ ਸੀ, ਮੈਂ ਨਾ ਭੁੱਲ ਜਾਂਦਾ, ਮੇਰੇ ਕੋਲੇ ਮੁੱਦੇ ਬਹੁਤ ਆ, ਲੈਪਟਾਪ ਹੀ ਆ ਆਹ। ਜੇ ਪੰਜ ਬੰਦੇ ਮੂਹਰੇ ਬਹਿ ਕੇ ਸਵਾਲ ਕਰਨ, ਆਹ ਗੱਲ ਦੱਸ, ਤੇ ਮੈਂ ਪੰਜਾਂ ਦੇ ਜਵਾਬ ਦਊਂਗਾ। ਜੇ ਨਹੀਂ ਆਉਂਦਾ ਹੋਊ, ਮੈਂ ਕਹਦੂੰ ਮੈਨੂੰ ਨਹੀਂ ਆਉਂਦਾ, ਝੂਠ ਨਹੀਂ ਬੋਲਦਾ, ਜਮਾਂ ਸੱਚ ਦੱਸੂ। ਉਹ ਮੈਂ ਤਾਂ ਆਪਦੇ ਆਪ 'ਚ ਭੁੱਲ ਜਾਂਦਾ ਵੀ ਕਿਹੜੀ ਕੈਸਟ ਪਾ ਲਈ ਆ, ਕਿੱਧਰ ਨੂੰ ਤੁਰ ਪਈ ਆ। ਸਵਾਦ ਮੈਨੂੰ ਫੇਰ ਆਉਂਦਾ, ਦੋ ਚਾਰ ਜਣੇ ਨਾਲ ਬੈਠੇ ਹੋਣ ਪੁੱਛਣ ਵਾਲੇ, ਬਾਈ ਆਹ ਗੱਲ ਐਂ ਹੈਗੀ ਆ। ਜੇ ਤਾਂ ਮੈਨੂੰ ਪਤਾ ਹੋਊ ਮੈਂ ਕਹੂੰ ਹਾਂ, ਜੇ ਮੈਨੂੰ ਨਹੀਂ ਪਤਾ ਮੈਂ ਉਦੋਂ ਹੀ ਕਹਦੂੰ ਮੈਨੂੰ ਨਹੀਂ ਪਤਾ। ਇੱਕ ਅਸੀਂ ਹਜੇ ਬੰਦੇ ਨਵੇਂ ਆ। ਆਹ ਮੁੰਡੇ ਕੋਈ ਕੱਲ੍ਹ ਸਾਡੇ ਪਿੰਡ ਭੰਡਾਰਾ ਕਰਾਇਆ ਅਸੀਂ ਇੱਥੇ, ਉੱਥੇ ਹੋਰ ਜਗ੍ਹਾ ਸੀ, ਉਹੀ ਜਗ੍ਹਾ ਸਾਡੇ ਖੇਤ ਵੀ ਆ। ਫਿਰ ਮੈਂਬਰਾਂ ਸਰਪੰਚਾਂ ਨੂੰ ਪੁੱਛਿਆ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇੱਥੇ ਕਰਾ ਦਿਓ। ਫਿਰ ਇੱਥੇ ਕਰਾਇਆ। ਤੇ ਅੱਜ ਉਹ ਮੁੰਡੇ ਗਏ ਵੇ ਸੀ, ਫਿਰ ਮੈਂ ਹੋਰ ਮੁੰਡਾ ਸੱਦ ਕੇ ਲਿਆਇਆ, ਮੈਂ ਕਿਹਾ ਯਾਰ ਵੀਡੀਓ ਬਣਾ। ਉਹ ਸਟੈਂਡ ਸਟੂੰਡ ਲਿਆਉਣੇ ਆ ਇੱਕ ਅੱਧੇ ਦਿਨ ਚ, ਮੈਕ ਮੂਕ। ਫਿਰ ਇੱਥੇ ਰਿਹਾ ਮੈਂ 3 ਸਾਲ, ਤੇ ਮੈਨੂੰ ਸਾਰੇ ਬੰਦੇ ਗਿੱਲ ਮੋਗੇ ਦੇ ਨਾਂ ਤੇ ਹੀ ਜਾਣਦੇ ਆ। ਉਹਨਾਂ ਨੂੰ ਮੌਜਾਂ ਲੱਗੀਆਂ ਰਹੀਆਂ ਜਿੰਨਾ ਚਿਰ, ਉਹਨਾਂ ਨੂੰ ਚਾਅ ਚੜ੍ਹ ਜਾਣਾ ਵੀ ਅੱਜ ਗਿੱਲ ਬਾਈ ਨਾਲ ਪੇਸ਼ੀ ਆ, ਪੇਸ਼ੀ ਤੇ ਚੱਲੇ ਆ। ਕਿਉਂ ਰੋਟੀ ਪਾਣੀ, ਲੱਸੀ, ਦਹੀਂ, ਸਬਜ਼ੀ, ਦਾਲ, ਜੋ ਵੀ ਕੁਛ ਹੋਣਾ ਵਾਧੂ ਹੋਣਾ। ਤੇ ਦੋ ਦੋ ਖਾ ਲੈਣੀਆਂ ਭਰਾਵਾ ਸਾਰਿਆਂ ਨੇ ਵੰਡ ਕੇ ਉੱਥੇ। ਐਂ ਤਾਂ ਹੈ ਨਹੀਂ ਵੀ ਆਪਾਂ ਇਕੱਲੇ ਖਾਂਦੇ ਸੀ, ਸਾਰੇ ਭਰਾ ਹੀ ਹੁੰਦੇ ਉਦੋਂ।
ਤੇ ਇਹੀ ਆਪਣੇ 'ਚ ਘਾਟ ਆ। ਜੇ ਆਪਾਂ ਨੂੰ ਜਾਤਾਂ ਪਾਤਾਂ ਤੇ ਲੜਾਈ ਜਾਂਦੇ ਆ, ਜਿੰਨੇ ਬੰਦੇ ਜੇਲ੍ਹ 'ਚ ਆ, ਕੋਈ ਨਹੀਂ ਲੜਦਾ, ਚਾਹੇ ਕੋਈ ਤਕੜਾ, ਚਾਹੇ ਕੋਈ ਮਾੜਾ, ਚਾਹੇ ਕੋਈ ਸੰਨ ਵਿਚਾਲੇ ਵਾਲਾ, ਸਾਰੇ ਭਰਾ ਬਣ ਕੇ ਰਹਿੰਦੇ ਉੱਥੇ। ਤੇ ਐਂ ਕੱਟੀ ਜਾਂਦੀ ਆ ਬਈ, ਬਹੁਤ ਵੱਡਾ ਦਿਲ ਰੱਖ ਕੇ ਕੱਟਣੀ ਪੈਂਦੀ ਆ। ਕਿੰਨੇ ਟਾਈਮ ਦੀ ਹੋ ਗਈ?
15 ਦੀ।
15 ਦੀ ਹੋ ਗਈ। ਇੱਕ ਤਾਂ ਯਾਰ ਵੀਰੇ ਬਹੁਤ ਤੁਸੀਂ ਪਿਆਰ ਦਿੱਤਾ, ਨਹੀਂ ਮੈਂ ਤਾਂ ਹੁਣ ਨੂੰ ਮਰ ਮੁਰ ਜਾਣਾ ਸੀ। ਉਹ ਪਿਛਲੀ ਵੀਡੀਓ 'ਚ ਨਾ ਖਰਾਬ ਹੋ ਗਿਆ ਥੋੜਾ ਜਿਹਾ, ਪਿਛਲੋਂ ਐਂਡ ਤੇ ਜਿਹੜੀ ਗੱਲ ਮੈਂ ਕਹੀ ਆ ਉਹ ਪ੍ਰੋਬਲਮ ਆ ਗਈ ਕੋਈ, ਤੇ ਮੈਂ ਤਾਂ ਹੁਣ ਨੂੰ ਬਈ ਮਰ ਮੁਰ ਜਾਣਾ ਸੀਗਾ। ਸਿੱਧੀ ਤੁਹਾਨੂੰ ਗੱਲ ਦੱਸਾਂ, 4 ਸਾਲ ਹੋ ਗਏ ਜੇਲ੍ਹ ਕੱਟੀ, 4 ਸਾਲ ਘਰੇ ਆ ਕੇ ਬਹਿ ਗਏ, 9ਵਾਂ ਸਾਲ ਚੱਲ ਪਿਆ ਬਨਵਾਸ ਕੱਟਦਿਆਂ ਨੂੰ, ਮੂੰਹ ਨਹੀਂ ਦਿਖਾਉਣ ਜੋਗੇ ਕਿਸੇ ਨੂੰ। ਆ ਹੁਣ ਜਾ ਕੇ ਆ ਵੀਡੀਓ ਵਾਲਾ ਕੰਮ ਕਰਿਆ ਜਾ ਕੇ, ਨਹੀਂ ਮੈਂ ਪਹਿਲਾਂ ਵੀ ਕਰ ਸਕਦੇ, ਪਰ ਨਹੀਂ, ਉਹ ਮਹਾਰਾਜ ਦੀ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਝੂਲਦਾ। ਠੀਕ ਆ ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਆ, ਮਹਾਰਾਜ ਪ੍ਰਮਾਤਮਾ ਤੁਹਾਡੇ ਪਰਿਵਾਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਲੰਬੀਆਂ ਉਮਰਾਂ ਬਖਸ਼ੇ। ਗਲਤ ਕੰਮਾਂ ਤੋਂ ਬਚੋ ਬਾਈ, ਕੁਛ ਨਹੀਂ ਪਿਆ ਕਿਸੇ ਗਲਤ ਕੰਮ 'ਚ। ਤੇ ਕਦੇ ਕਿਸੇ ਦੇ ਮਗਰ ਨਾ ਲੱਗੋ, ਕਿਸੇ ਦੇ ਨਾਲ ਨਾ ਜਾਓ, ਉਹਨੂੰ ਪਹਿਲਾਂ ਪੁੱਛੋ ਕੰਮ ਕੀ ਆ। ਬਾਹਲੇ ਬੰਦੇ ਤਾਂ ਐਂ ਫਸ ਗਏ ਨਾਲ ਜਾਣ 'ਚ ਹੀ, ਵੀ ਕਿਸੇ ਨਾਲ ਕੋਈ ਮੋਟਰਸਾਈਕਲ ਤੇ ਬਹਿ ਕੇ ਜਾ ਵੜਿਆ, ਉਹਨੇ ਗਲਤ ਕੰਮ ਕਰਿਆ, ਉਹਨੇ ਫਸਾਤਾ। ਆਪਦੇ ਆਪ ਨੂੰ ਬਚਾਓ, ਆਪਦੇ ਮਾਂ ਪਿਓ ਦੇ ਆਖੇ ਲੱਗੋ। ਤੇ ਵੀਡੀਓ ਨੂੰ ਬਾਈ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ, ਸ਼ੇਅਰ ਜੋ ਵੀ ਹੈਗਾ ਕਰੋ। ਤੁਹਾਡੇ ਨਾਲ ਹੀ ਅਸੀਂ ਆ ਬਾਈ, ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਬਖਸ਼ਿਆ। ਸਤਿ ਸ੍ਰੀ ਅਕਾਲ ਜੀ।